ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard T V ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਜੋ ਖਬਰ ਹੈ Punjab ਦੇ ਮੌਸਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਹੁਣ ਨੌਂ ਜ਼ਿਲ੍ਹਿਆਂ ਦੇ ਵਿੱਚ WARNING ਦੇ ਦਿੱਤੀ ਗਈ ਹੈ। ਭਾਰੀ ਮੀਂਹ ਦੀ ਅਲਰਟ ਨੌਂ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤਾ ਗਿਆ। ਕੱਲ Punjab ਦੇ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਸੀਗਾ ਮੀਂਹ ਦਾ, ਤਾਂ ਬਾਅਦ ਦੇ ਵਿੱਚ ਮੀਂਹ ਵੀ ਪਿਆ ਕਈ ਥਾਵਾਂ ਤੇ। ਤਾਂ ਹੁਣ ਸ਼ਾਮ ਦੇ ਚਾਰ ਵਜੇ ਤੱਕ ਦਾ ਖਾਸ ਕੁਝ ਅਜਿਹੇ ਇਲਾਕੇ ਨੇ, ਅਜਿਹੇ ਜ਼ਿਲ੍ਹੇ ਨੇ ਜਿੱਥੇ ਅਲਰਟ ਜਾਰੀ ਹੈ। ਵੈਸੇ Punjab ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਤਾਂ ਦੱਸ ਦਈਏ ਕਿ ਮੌਸਮ ਜੋ ਹੈ, ਮੌਨਸੂਨ ਜੋ ਹੈ ਹੁਣ ਇੱਕ ਵਾਰ ਫਿਰ ਤੋਂ ਐਕਟਿਵ ਹੋ ਚੁੱਕਾ ਹੈ। ਤਾਂ ਦੱਸ ਦਈਏ ਕਿ ਸ਼ਾਮ ਚਾਰ ਸਾਢੇ ਚਾਰ ਵਜੇ ਤੱਕ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਹੈ, ਅੱਜ ਦਾ ਅਲਰਟ ਹੈ ਜਿੱਥੇ, ਉਹਨਾਂ ਦੇ ਵਿੱਚ ਮਾਨਸਾ, ਪਟਿਆਲਾ, ਕਪੂਰਥਲਾ, ਜਲੰਧਰ, ਸ਼ਹੀਦ ਭਗਤ ਸਿੰਘ, ਅੰਮ੍ਰਿਤਸਰ ਤੇ ਹੁਸ਼ਿਆਰਪੁਰ ਇਹ ਸ਼ਾਮਲ ਨੇ। ਇਹਨਾਂ ਦੇ ਵਿੱਚ ਭਾਰੀ ਮਾਤਰਾ 'ਚ ਮੀਂਹ ਪਏਗਾ। ਤਾਂ ਦੱਸ ਦਈਏ ਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਭਵਿੱਖਬਾਣੀਆਂ ਮੌਸਮ ਵਿਭਾਗ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਮੌਸਮ ਵਿਭਾਗ ਦੇ ਮੁਤਾਬਕ ਬੀਤੀ ਸ਼ਾਮ ਅੰਮ੍ਰਿਤਸਰ ਦੇ ਅੰਮ੍ਰਿਤਸਰ ਤੇ ਪਟਿਆਲਾ ਦੇ ਵਿੱਚ ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ, ਬੱਤੀ ਪੁਆਇੰਟ ਪੰਜ ਐਮ ਐਮ ਬਾਰਿਸ਼ ਦਰਜ ਹੋਈ ਹੈ। ਇਸ ਤੋਂ ਇਲਾਵਾ ਰੂਪਨਗਰ ਦੇ ਵਿੱਚ ਅੱਠ ਪੁਆਇੰਟ ਪੰਜ ਐਮ ਐਮ ਬਾਰਿਸ਼ ਰਿਪੋਰਟ ਹੋਈ ਹੈ, ਜਦਕਿ ਹੋਰ ਕਈ ਥਾਵਾਂ ਤੇ ਜੋ ਮੀਂਹ ਦਾ ਅਲਰਟ ਸੀਗਾ ਉੱਥੇ ਗਰਮੀ ਰਹੀ ਹੈ, ਹੁਮਸ ਭਰਿਆ ਦਿਨ ਰਿਹਾ, ਤਾਂ ਕੁਝ ਥਾਵਾਂ ਤੇ ਬੱਦਲਵਾਈ ਵੀ ਹੋਈ ਹੈ ਪਰ ਮੀਂਹ ਨਹੀਂ ਪਿਆ। ਪਰ ਅੰਮ੍ਰਿਤਸਰ ਤੇ ਪਟਿਆਲਾ ਦੇ ਵਿੱਚ ਮੀਂਹ ਪਿਆ। ਬਠਿੰਡਾ ਸਭ ਤੋਂ ਜ਼ਿਆਦਾ ਗਰਮ ਰਿਹਾ। ਪਰ ਹੁਣ ਜੋ ਤਾਜ਼ਾ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ ਉਸ ਦੇ ਮੁਤਾਬਕ ਜੋ WARNING ਹੈ, ਭਾਰੀ ਮੀਂਹ ਦੀ WARNING ਹੈ। ਜਲੰਧਰ, ਪਠਾਨਕੋਟ, ਕਪੂਰਥਲਾ, ਮਾਨਸਾ, ਪਟਿਆਲਾ, ਸ਼ਹੀਦ ਭਗਤ ਸਿੰਘ, ਅੰਮ੍ਰਿਤਸਰ ਤੇ ਹੁਸ਼ਿਆਰਪੁਰ ਇਹਨਾਂ ਥਾਵਾਂ ਤੇ ਅੱਜ ਭਾਰੀ ਮਾਤਰਾ ਦੇ ਵਿੱਚ ਮੀਂਹ ਪੈਣ ਵਾਲਾ। ਤਾਂ ਲਗਾਤਾਰ ਭਵਿੱਖਬਾਣੀਆਂ ਹੋ ਰਹੀਆਂ ਨੇ Punjab ਦੇ ਵਿੱਚ, ਜਿੱਥੇ ਇੱਕ ਤੋਂ ਬਾਅਦ ਇੱਕ ਅਲਰਟ ਜਾਰੀ ਕੀਤੇ ਜਾ ਰਹੇ ਨੇ। ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਤੋਂ ਬਾਅਦ ਦੁਬਾਰਾ ਤੋਂ ਗਰਮੀ ਸ਼ੁਰੂ ਹੋ ਗਈ ਹੈ, ਜਿਸ ਦਾ ਸਭ ਤੋਂ ਵੱਡਾ ਕਾਰਨ ਬੰਗਾਲ ਦੀ ਖਾੜੀ 'ਚ ਬਣਿਆ ਦਬਾਅ ਘੱਟ ਹੈ। ਮਾਨਸੂਨ ਦੀਆਂ ਹਵਾਵਾਂ ਘੱਟ ਦਬਾਅ ਦੇ ਨਾਲ ਪ੍ਰਭਾਵਿਤ ਹੋਈਆਂ ਨੇ ਅਤੇ ਇਸ ਦਾ ਅਸਰ ਵੈਸਟਰਨ ਡਿਸਟਰਬੈਂਸ ਤੇ ਦੇਖਣ ਨੂੰ ਮਿਲਿਆ। ਤਾਂ ਦੱਸ ਦਈਏ ਕਿ Punjab ਦੇ ਵਿੱਚ ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਲੁਧਿਆਣਾ, ਰੂਪਨਗਰ, ਤਰਨਤਾਰਨ, ਕਪੂਰਥਲਾ, ਜਲੰਧਰ, ਐਸਬੀਐਸ ਨਗਰ, ਹੁਸ਼ਿਆਰਪੁਰ, ਅੰਮ੍ਰਿਤਸਰ ਤੇ ਗੁਰਦਾਸਪੁਰ ਇਹਨਾਂ ਥਾਵਾਂ ਤੇ ਮੀਂਹ ਪਏਗਾ। ਪਰ ਨੌਂ ਜ਼ਿਲ੍ਹਿਆਂ 'ਚ ਜੋ ਅਲਰਟ ਹੈ ਉੱਤੇ ਬੰਗਾਲ ਤੋਂ ਆਉਣ ਵਾਲੀਆਂ ਮੌਨਸੂਨ ਹਵਾਵਾਂ ਤੇ ਪੱਛਮੀ ਗੜਬੜੀ ਦੇ ਸਰਗਰਮ ਹੋਣ ਦੀ ਸੰਭਾਵਨਾ। ਇਸ ਮੁਤਾਬਕ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਤੇ ਐਸਏਐਸ ਨਗਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ। ਇਸ ਦੇ ਨਾਲ ਹੀ ਜੋ ਸਾਵਣ ਹੈ ਬਾਈ ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਅਨੁਮਾਨ ਹੈ ਕਿ ਬਾਈ ਜੁਲਾਈ ਤੋਂ ਬਾਅਦ ਸੂਬੇ ਦੇ ਵਿੱਚ ਸਾਉਣ ਦੀਆਂ ਝੜੀਆਂ ਦੇਖਣ ਨੂੰ ਮਿਲਣਗੀਆਂ, ਭਾਰੀ ਮਾਤਰਾ 'ਚ ਬਾਰਿਸ਼ ਹੋਏਗੀ। ਤਾਂ Punjab ਦੇ ਵਿੱਚ ਇਸ ਸੀਜ਼ਨ ਦੇ ਵਿੱਚ ਹੁਣ ਤੱਕ ਅਠੱਤੀ ਫੀਸਦੀ ਘੱਟ ਮੀਂਹ ਪੈ ਰਿਹਾ। ਇੱਕ ਜੂਨ ਤੋਂ ਸ਼ੁਰੂ ਹੋ ਕੇ ਬਰਸਾਤ ਦਾ ਸੀਜ਼ਨ ਸਤਾਰਾਂ ਜੁਲਾਈ ਤੱਕ ਜੋ ਹੁਣ ਤੱਕ ਦਾ ਅਪਡੇਟ ਹੈ, ਸਤਾਸੀ ਪੁਆਇੰਟ ਪੰਜ ਮਿਲੀਮੀਟਰ ਬਾਰਿਸ਼ ਹੋ ਚੁੱਕੀ ਹੈ, ਜਦਕਿ ਆਮ ਤੌਰ ਤੇ ਇੱਕ ਸੌ ਚਾਲੀ ਪੁਆਇੰਟ ਸੱਤ ਮਿਲੀਮੀਟਰ ਬਾਰਿਸ਼ ਹੋਣੀ ਚਾਹੀਦੀ ਸੀ। ਤਾਂ Punjab ਦੇ ਵਿੱਚ ਹੁਣ ਤੱਕ ਸਿਰਫ ਚਾਰ ਜ਼ਿਲ੍ਹੇ ਅੰਮ੍ਰਿਤਸਰ, ਤਰਨਤਾਰਨ, ਮਾਨਸਾ ਤੇ ਸੰਗਰੂਰ, ਇਹਨਾਂ ਦੇ ਵਿੱਚ ਆਮ ਮੀਂਹ ਪੈ ਰਿਹਾ। ਮੌਸਮ ਵਿਭਾਗ ਦੇ ਮੁਤਾਬਕ ਵੀਹ ਪਰਸੈਂਟ ਤੱਕ ਘੱਟ ਬਾਰਿਸ਼ ਨੂੰ ਆਮ ਮੰਨਿਆ ਜਾਂਦਾ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਉੱਨੀ ਫੀਸਦੀ ਘੱਟ ਮੀਂਹ ਪਿਆ, ਜਦਕਿ ਤਰਨਤਾਰਨ ਦੇ ਵਿੱਚ ਆਮ ਨਾਲੋਂ ਬਾਈ ਫੀਸਦੀ ਘੱਟ ਮੀਂਹ ਪਿਆ। ਮਾਨਸਾ ਦੇ ਵਿੱਚ ਇੱਕੀ ਫੀਸਦੀ, ਸੰਗਰੂਰ ਦੇ ਵਿੱਚ ਤੇਰਾਂ ਫੀਸਦੀ ਵੱਧ ਮੀਂਹ ਪੈ ਗਿਆ। ਤਾਂ ਬਾਕੀ Punjab ਦੇ ਵਿੱਚ ਆਮ ਨਾਲੋਂ ਘੱਟ ਮੀਂਹ ਦਰਜ ਕੀਤਾ ਗਿਆ। ਸਿਟੀ ਬਿਊਟੀਫੁਲ ਚੰਡੀਗੜ੍ਹ ਦੀ ਗੱਲ ਕੀਤੀ ਜਾਏ ਤਾਂ ਇਸ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਪੈ ਰਹੀ ਬਾਰਿਸ਼ ਕਾਰਨ ਲੋਕ ਗਰਮੀ ਤੋਂ ਤਾਂ ਲੋਕਾਂ ਨੂੰ ਰਾਹਤ ਮਿਲੀ ਹੈ। ਤਾਪਮਾਨ ਦੇ ਵਿੱਚ ਪੰਜ ਪੁਆਇੰਟ ਦੋ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ, ਤਾਂ ਤਾਪਮਾਨ ਵੀ ਬੱਤੀ ਪੁਆਇੰਟ ਦੋ ਡਿਗਰੀ ਜੋ ਹੈ ਰਿਹਾ ਹੈ। ਤਾਂ ਇਸ ਵੇਲੇ ਚੰਡੀਗੜ੍ਹ ਦੇ ਕੁਝ ਇਲਾਕਿਆਂ ਦੇ ਵਿੱਚ ਜੋ ਹੈ ਬਾਰਿਸ਼ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਸਾਡੇ ਪੱਤਰਕਾਰ ਦੀ ਗੱਲਬਾਤ ਹੋਈ ਹੈ ਮੌਸਮ ਵਿਭਾਗ ਦੇ ਅਧਿਕਾਰੀ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰੀਕੇ ਦਾ ਰਹਿਣ ਵਾਲਾ ਹੈ, ਕੱਲੀ ਕੱਲੀ ਗੱਲ ਦੱਸੀ ਗਈ ਹੈ, ਮੌਨਸੂਨ ਕਿਸ ਤਰੀਕੇ ਹੋਏਗਾ, ਕਿਹਨਾਂ ਕਿਹਨਾਂ ਥਾਵਾਂ ਤੇ ਜ਼ਿਆਦਾ ਮੀਂਹ ਪਏਗਾ। ਸੋ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ ਸਾਰੀ ਗੱਲਬਾਤ ਸਾਡੇ ਪੱਤਰਕਾਰ ਦੀ ਮੌਸਮ ਵਿਭਾਗ ਦੇ ਅਧਿਕਾਰੀ ਦੇ ਨਾਲ ਜੋ ਹੋਈ ਹੈ।
ਸੋ ਜਿਸ ਤਰ੍ਹਾਂ ਦੇ ਨਾਲ ਮੌਨਸੂਨ ਨੇ ਦਸਤਕ ਦਿੱਤੀ ਹੈ, ਕਿਤੇ ਭਾਰੀ ਬਾਰਿਸ਼ ਹੋ ਰਹੀ ਹੈ ਤੇ ਕਿਤੇ ਹੁਮਸ ਹੈਗਾ, ਮੌਸਮ ਭਰਿਆ ਹੈ ਅਤੇ ਅਜਿਹੇ ਦੇ ਵਿੱਚ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਰਹਿਣ ਵਾਲਾ ਹੈ, ਇਸ ਸੰਬੰਧੀ ਗੱਲਬਾਤ ਕਰਾਂਗੇ। ਮੌਸਮ ਮਾਹਰ ਹੈਗੇ ਸ਼ਿਵਿੰਦਰ ਸਿੰਘ। ਅ, ਸਰ, ਕੀ ਹੈਗਾ ਮੌਸਮ ਨੂੰ ਲੈ ਕੇ ਅੱਗੇ ਦੀ ਭਵਿੱਖਬਾਣੀ?
देखिए, अभी जो है अगले दो तीन दिन जो हमारा स्कैटर टाइप का ही एक्टिविटी रहेगा, जिसमें जो ज़्यादातर बारिश का है संभावना हमारा ईस्टर्न Punjab और नॉर्दर्न Punjab में ही रहेगी। जो सदर्न Punjab है और हमारा वेस्टर्न Punjab है उसमें रेनफॉल एक्टिविटी कम ही रहेगी, आइसोलेटेड टाइप की रेनफॉल एक्टिविटी रहेगी। पर जो ईस्टर्न Punjab और नॉर्दर्न Punjab है वहाँ पे हमारी थोड़ी स्कैटर टाइप की रेनफॉल एक्टिविटी रहेगी।
ਸੋ ਅਜਿਹੇ ਦੇ ਵਿੱਚ ਕੁਝ ਜਿਸ ਤਰ੍ਹਾਂ ਦਾ ਮੌਸਮ ਹੈਗਾ ਤਾਂ ਕੁਝ ਅਲਰਟ ਵੀ ਕੀਤਾ ਗਿਆ?
देखिए, कुछ अलर्ट यही है कि कुछ एक दो जगह जैसे पठानकोट या होशियारपुर जो हमारा पहाड़ों के साथ लगते ज़िले हैं वहाँ पे कुछ एक दो जगहों पे हैवी रेनफॉल आने के चांसेस हैं आज के। उसके बाद वो हैवी रेनफॉल के चांसेस भी कम ही हैं, मेनली आइसोलेटेड टाइप का रेनफॉल एक्टिविटी रहेगा। पर पहाड़ों के साथ जो डिस्ट्रिक्ट्स हैं और जो हमारा ईस्टर्न Punjab है, वहाँ पे हमारा रेनफॉल एक्टिविटी स्कैटर टाइप का रेनफॉल एक्टिविटी कंटिन्यू करेगा।
ਸੋ ਕਈ ਵੀ ਜਗ੍ਹਾ ਦੇਖਿਆ ਜਾਂਦਾ ਕਿ ਬਾਰਿਸ਼ ਤੋਂ ਬਾਅਦ ਮੌਸਮ ਕਾਫੀ ਹੁਮਸ ਭਰਿਆ ਹੋ ਜਾਂਦਾ ਤੇ ਅਜਿਹੇ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ ਪਬਲਿਕ ਨੂੰ, ਤੇ ਅ, ਕੀ ਮੌਸਮ ਨੂੰ ਲੈ ਕੇ ਜਿਹੜਾ ਕਿ
देखिए, जहाँ पे धूप निकलेगी और वहाँ पे तो थोड़ा ह्यूमिडिटी के कारण आपको थोड़ा डिस्कम्फर्ट तो रहेगा ही रहेगा। जब बारिश होती है, बारिश में जैसे बताया आपको नॉर्दर्न पार्ट्स और ईस्टर्न पार्ट्स ऑफ पंजाब में ही ज़्यादातर रहेगी, बाकी जगहों पे होगी पर आइसोलेटेड टाइप की होगी।
ਤੇ ਹੁਣ ਤੱਕ ਜੇ ਰਿਕਾਰਡ ਕੀਤੀ ਗਈ ਬਾਰਿਸ਼ ਦੀ ਗੱਲ ਕਰੀਏ ਤਾਂ ਕਿੰਨੀ ਬਾਰਿਸ਼ ਹੋ ਚੁੱਕੀ ਹੈਗੀ ਮੌਨਸੂਨ?
देखिए, पूरे मानसून का रिकॉर्ड तो आपको हमारे सेक्शन से मिल जाएगा, बट अभी जो हमारा ओवरऑल पंजाब की बात करें तो बिलो नॉर्मल रेनफॉल ही चल रहा है।
ਸੋ ਇਸ ਵਾਰ ਦਾ ਜਿਹੜਾ ਮੌਨਸੂਨ ਹੈਗਾ, ਪਹਿਲਾਂ ਨਾਲੋਂ ਕੁਝ ਘੱਟ ਹੈ ਜਾਂ ਜ਼ਿਆਦਾ, ਕੀ ਸਮਾਂ?
देखिए, अभी तो पूरा मानसून का कमेंट करना अभी सही नहीं रहेगा क्योंकि मानसून सीज़न अभी स्टार्ट ही हुआ है। ये इसका आने वाले दिनों में ही थोड़ा सा पता चल पाएगा।
ਸੋ ਜਿਸ ਤਰ੍ਹਾਂ ਪਹਾੜਾਂ ਦੇ ਵਿੱਚ ਕਾਫੀ ਜ਼ਿਆਦਾ ਰੇਨ ਹੋ ਰਹੀ ਹੈਗੀ, ਕਾਫੀ ਜ਼ਿਆਦਾ ਹੈਵੀ ਰੇਨ ਹੋ ਰਹੀ ਹੈ, ਤਾਂ ਕੁਝ ਇੰਸਟਰਕਸ਼ਨ ਵੀ ਦਿੱਤੀਆਂ ਗਈਆਂ ਹੈਗੀਆਂ?
नहीं, हमारे एरिया में नहीं हो रहा क्योंकि हम यहाँ पे सिर्फ पंजाब और हरियाणा को ही डील करते हैं। तो जो हमारा येलो अलर्ट था, कल भी हमने दिया था, जो पठानकोट एरिया में हमारी हैवी रेनफॉल रिपोर्ट हुई है, उस तरह हरियाणा के नॉर्दर्न पार्ट्स में भी हमको हैवी रिपोर्ट हुई है। बस उसी रीजन के लिए कुछ एक दो डिस्ट्रिक्ट्स हैं जो नॉर्दर्न डिस्ट्रिक्ट्स हैं, उनके लिए डे वन के लिए आज के लिए हमारा हैवी रेनफॉल और टीएस लाइटनिंग का अलर्ट है बस।
ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਕੁਝ ਜਿਹੜੇ ਇਲਾਕੇ ਹੈਗੇ ਨੇ ਉੱਥੇ ਹੀ ਜ਼ਿਆਦਾ ਰੇਨਫਾਲ ਦੀ ਜਿਹੜੀ ਉਹ ਸ- ਗੱਲ ਆਖੀ ਗਈ ਹੈ, ਪਰ ਬਾਕੀ ਥਾਵਾਂ ਦੇ ਉੱਪਰ ਜਿਹੜਾ ਮੌਸਮ ਹੈ ਉਹ ਆਮ ਵਾਂਗ ਹੀ ਹੈਗਾ। ਜਿਹੜੇ ਅਪਡੇਟ ਲਈ ਜੁੜੇ ਹਮਦਰਦ ਟੀਵੀ ਨਾਲ, ਕੈਮਰਾ ਪਰਸਨ ਮੋਹਨ ਨਾਲ ਪਰਮਿੰਦਰ, ਚੰਡੀਗੜ੍ਹ।